ਸੋ ਹਾਂਜੀ guys, welcome to my new vlog. ਤੇ ਮੈਂ ਟੱਕੀ ਉਹ ਸਮਾਨ ਚੱਕਣਾ ਤੇ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਆਪਾਂ ਕਰਨੀ ਆ ਤਿਆਰੀ, ਕੱਲ ਨੂੰ ਪਕੌੜਿਆਂ ਦਾ ਲੰਗਰ ਚਲਾਉਣਾ ਵਾ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ। ਤੇ ਹੁਣ ਆਪਾਂ ਟੱਕੀ ਇੱਕ ਸਮਾਨ ਚੱਕਣ ਚੱਲੇ ਆ, ਟੱਕੀ ਉਹ ਸਮਾਨ ਚੱਕਣਾ ਵਾ। ਐ ਸੀਟੀ ਵੱਜਦੀ ਆਉਂਦੀ ਆ ਫਿਰ ਫਾਰਮ ਟਰੈਕ ਦੀ, ਹੋਰ ਨੀਗਾ ਪਰ ਫਾਰਮ ਟਰੈਕ ਆ ਜਾਂ ਹਾਲੈਂਡ ਦੀ ਸੀਟੀ ਹੁੰਦੀ ਆ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਰ ਦਿਓ ਵਲੌਗ ਨੂੰ ਲਾਈਕ, ਕਰ ਦਿਓ ਕਮੈਂਟ, ਕਰ ਦਿਓ ਸ਼ੇਅਰ, ਤਾਂ ਜੋ ਐਸੋ ਐਸ ਨੂੰ ਆਪਾਂ ਚੈਨਲ ਮੋਨੋਟਾਈਜ਼ ਕਰ ਸਕੀਏ। ਜਲਦੀ ਤੋਂ ਜਲਦੀ ਕਰ ਦਿਓ, ਤੁਹਾਡਾ ਭਰਾ ਵੇਟ ਕਰਦਾ ਵਾ। ਪਹਿਲਾਂ ਸਬਸਕ੍ਰਾਈਬ ਕਰ ਲਓ, ਫਿਰ ਅਗਲੀ ਗੱਲ ਕਰਦੇ ਆ। ਕਰ ਲਿਆ ਸਬਸਕ੍ਰਾਈਬ? ਚਲੋ ਵਧੀਆ ਜੇ ਕਰ ਲਿਆ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਿਓ ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ ਵੀ ਹੁਣ ਵਲੌਗ ਆ ਗਿਆ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਟੱਕੀ, ਦੇਖੋ ਤੁਹਾਨੂੰ। ਬਸ ਹੁਣ ਉਧਰੋਂ ਚਾਬੀ ਚੱਕਣੀ ਆ ਆਪਾਂ, ਚਾਬੀ ਚੱਕ ਕੇ ਇੱਥੋਂ ਇੱਕ ਸਮਾਨ ਲੈ ਕੇ ਜਾਣਾ ਵਾ ਪਿੰਡ ਨੂੰ, ਉਹ ਤੁਹਾਨੂੰ ਦਿਖਾਉਣਾ ਵਾ ਕੀ ਲੈ ਕੇ ਜਾਣਾ ਵਾ। ਲੋ ਵੀ ਜੈ ਪੀਰਾਂ ਦੀ, ਜੈ ਬਾਬਿਆਂ ਦੀ। ਚੱਕ ਚੱਕ ਕੇ ਚਾਬੀਆਂ ਆਪਾਂ। ਬਾਬਾ ਜੀ ਸਤਿ ਸ਼੍ਰੀ ਅਕਾਲ। ਉੱਪਰੋਂ ਆ ਗਿਆ ਸੀ ਉਹ ਨੈਟਵਰਕ ਵਾਲਾ, ਉਹਦੇ ਕਰਕੇ ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਵਲੌਗ ਹੋ ਰਿਹਾ ਜਾਂ ਨਹੀਂ। ਚਲੋ ਮੈਂ ਸਮਾਨ ਚੱਕ ਲਾਂ ਉੱਧਰੋਂ, ਫੇਰ ਦੱਸਦਾ ਤੁਹਾਨੂੰ ਅੱਗੇ ਕੀ ਕੰਮ ਆ। ਲਓ ਵੀ ਸਮਾਨ ਆਪਾਂ ਉੱਧਰੋਂ ਕੱਢ ਲਿਆਂਦਾ, ਸਮਾਨ ਭਾਰੀ ਸੀ ਉੱਧਰ ਤਾਂ ਨਹੀਂ ਵਲੌਗ ਹੋਇਆ, ਚਾਬੀ ਵਾਪਸ ਰੱਖਤੀ। ਆਹ ਸਮਾਨ ਆ, ਆਲੂ ਕੱਟਣੀ ਮਸ਼ੀਨ, ਪਤਾ ਨਹੀਂ ਕਿਵੇਂ ਜਾਊਗੀ ਕਿਵੇਂ ਨਹੀਂ, ਪਰ ਲੈ ਕੇ ਜਾਂਦੇ ਆ। ਚਲੋ ਲੈ ਕੇ ਜਾਂਦੇ ਇਹਨੂੰ ਉੱਥੇ ਗੁਰਦੁਆਰਾ ਸਾਹਿਬ, ਔਖਾ ਸੌਖਾ ਜਿਵੇਂ ਵੀ ਲੈ ਕੇ ਜਾ ਸਕਿਆ। ਤੇ ਇਹਦੇ ਨਾਲ ਪਟੈਟੋ ਕੱਟਣੇ ਨੇ, ਪਟੈਟੋ। ਆਹ ਦੇਖੋ ਜੇ ਗਿਰ ਗੁਰ ਗਈ ਊਂ ਪੈਰ ਵੱਢਣ, ਜੇ ਗਿਰ ਗੁਰ ਗਈ ਪੈਰ ਵੱਢਣ ਦਾ ਖਤਰਾ।
ਤਾਂ ਕਰਕੇ ਕੈਮਰਾ ਮਾੜਾ ਜਿਹਾ ਪਰੇ ਕਰਕੇ ਨਾ ਕਲੱਚ ਦੱਬ ਕੇ ਗੇਅਰ ਪਾਇਆ ਸੀ, ਨਹੀਂ ਰੋਡ ਹੀ ਪਾ ਲੈਣਾ ਹੁੰਦਾ ਆ। ਗੱਲ ਇਹੀ ਆ। ਤੇ ਨਵੇਂ ਸਾਲ ਵਾਲੇ ਦਿਨ ਮੈਨੂੰ ਇੰਨਾ ਕੁ ਚਾਅ ਸੀ ਨਾ, ਇੰਨਾ ਉੱਚੀ ਉੱਚੀ ਵਲੌਗ ਕਰਿਆ ਵੀ ਯਾਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਵਧਾਈਆਂ ਤਗੜਾ ਹੋ ਕੇ ਦਵਾਂ, ਤਾਂ ਜੋ ਤੁਸੀਂ ਤਗੜੇ ਹੋ ਕੇ ਮੇਰੇ ਫੈਨ ਹੋਵੋ, ਤਗੜੇ ਹੋ ਕੇ ਮੇਰੇ ਭਾਈ, ਮੇਰੀਆਂ ਭੈਣਾਂ, ਮੇਰੇ ਅੰਕਲ, ਮੇਰੇ ਆਂਟੀਆਂ, ਮੇਰੇ ਮਾਮਾ, ਸਾਰੇ ਤਗੜੇ ਹੋ ਕੇ ਮੈਨੂੰ ਸਪੋਰਟ ਕਰੋ। ਫੈਨ ਤਾਂ ਕੋਈ ਨਹੀਂ, ਫੈਨ ਵਾਲੀ ਗੱਲ ਕੋਈ ਨਹੀਂ, ਉਹ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਤੁਹਾਡੇ ਚਰਨਾਂ 'ਚ ਬੇਨਤੀ ਹੈਗੀ ਹੈ, ਮੈਨੂੰ ਮਾਫ ਕਰ ਦਿਓ। ਹੁਣ ਮੈਂ ਗੁਰਦੁਆਰੇ ਰਾਹ ਤੇ ਨਿਕਲ ਚੁੱਕਿਆ ਵਾਂ, ਬਸ ਤੁਹਾਨੂੰ ਗੁਰਦੁਆਰੇ ਪਹੁੰਚ ਕੇ ਮਿਲਦਾ ਆ। ਲੋ ਵੀ ਮਿੱਤਰੋ, ਤੀਆ ਗੇੜਾ ਲੱਗ ਚੁੱਕਿਆ ਢੱਕੀ ਦਾ ਵਾਪਸ ਤੇ। ਪਹਿਲਾਂ ਲੈ ਕੇ ਗਏ ਸੀ ਆਪਾਂ ਉਹ ਆਲੂ ਵਾਲੀ ਮਸ਼ੀਨ, ਦੂਏ ਗੇੜੇ ਤੇ ਲੈ ਕੇ ਗਏ ਕੜਾਹੀ, ਜੋ ਕਿ ਸ਼ੌਕਿੰਗ ਸੀ। ਫੇਰ ਤੀਏ ਗੇੜੇ ਤੇ ਲੈ ਕੇ ਲਿਆਉਣ ਝਾਰਨੀਆਂ, ਜੋ ਕਿ ਇਹ ਵੀ ਆਹ ਲੱਗੂਗੀ ਬੱਤ ਦੂਜੀ ਦੂਜੀ ਆਹ ਆਹ ਹਾਂ ਜਿਹੜੀ ਆਹ ਹੱਥ 'ਚ ਘੁਮਾ ਦੇ ਸਾਰੇ ਲੋਕ ਲੈਫਟ ਹੈਂਡ ਸਾਈਡ ਨੂੰ ਚੱਜ ਨਾਲ ਪਾ ਕੇ ਚਾਬੀ ਵਿੱਚ। ਚੱਲ ਚੱਲ ਚੱਲ, ਇਧਰਲੇ ਵੀ। ਬੱਲੂ ਜਲਦੀ ਨਿਬੇੜ ਯਾਰ ਕੰਮ, ਇੰਨਾ ਟਾਈਮ ਹੈ ਨਹੀਂਗਾ, ਠੰਡ ਬਹੁਤ ਲੱਗਦੀ ਆ। ਚੱਲ ਚੱਲ ਖਿੱਚ ਕੇ ਚੱਲ, ਖੁੱਲ ਗਏ। ਇਹਦੇ ਨਾਲ ਧੱਕ ਪਹਿਲਾਂ ਚਾਬੀ ਨਾਲ ਉਧਰੋਂ। ਵਾਹ ਵਾਹ, ਚੱਲ ਚੱਲ। ਲਓ ਵੀ ਝਾਮਾਂ ਦੀ ਤਿਆਰੀ ਆ, ਝਾਮ ਕੱਢਣ ਦੀ। ਆ ਫੜ, ਦੋ ਲੈ ਚੱਲ ਇਹਨਾਂ ਨੂੰ। ਚਾਰ ਹੀ ਲੈ ਚੱਲ ਯਾਰ, ਕਿ ਦੋ ਲੈ ਚੱਲੀਏ?
ਦੇਖ ਲਿਓ, ਚਾਰ ਲੈਣੇ, ਚਾਰ ਲੈ ਲਾ।
ਇੱਕ ਮਿੰਟ ਰੁਕ। ਉਹ ਵੀ ਝਾਮ ਝਾਰਨੀਆਂ ਕੱਢ ਲੈ। ਹੁਣ ਲੈ ਕੇ ਚੱਲੇ ਇਹਨਾਂ ਨੂੰ ਟੂ ਦਾ ਗੁਰਦੁਆਰਾ ਸਾਹਿਬ। ਸਭਾ ਤੋਂ ਬਾਅਦ ਆਹ ਕੁਛ ਰਹਿ ਗਿਆ ਇੱਥੇ ਦੇਖੋ, ਜਿੱਥੇ ਕਿ ਸਾਰੀ ਪਹਿਲਾਂ ਤਿਆਰੀ ਸੀ, ਹੁਣ ਆਹ ਕੁਛ ਪਿਆ ਵਾ। ਬੱਲੂ ਆਹ ਬਾਹਰਲਾ ਜਿਹੜਾ ਜਿੰਦਾ ਉੱਪਰ ਪਿਆ ਉਰੇ ਲੈ ਕੇ ਆ, ਉਹ ਉਹ ਉਰੇ ਲੈ ਕੇ ਆ ਜਿੰਦਾ। ਲਾ ਇਹਦੇ ਥੱਲੇ ਗਲੀ ਜੀ ਇਹਦੀ। ਉੱਪਰਲਾ ਪਾਸਾ ਵੀ ਕਰ, ਥੱਲੇ ਵਾਲਾ ਦੁਬਾਰਾ ਕਰ।
ਲਓ ਵੀ ਜਿੰਦੇ ਚ ਕਰਦਾ ਤੇਲ ਤੇ ਜਿੰਦੇ ਜੋ ਤੇਲ ਚੋਣ ਲਾਦਾ ਆਪਾਂ ਚੱਜ ਨਾਲ ਲੱਗੂਗਾ। ਤੁਹਾਨੂੰ ਪਤਾ ਹੀ ਆ ਵੀ ਮੈਂ ਤਾਂ ਅਸਤਰ ਆ, ਅਸਤਰ ਡਾਟ ਕਾਮ ਦਾ ਮੈਂਬਰ ਪੂਰਾ ਤਕੜਾ। ਜਲਦੀ ਆ ਦੇ ਬੱਲੂ ਬੱਤਰ ਜਿੰਦੇ ਹੁਣ। ਕੀ ਹੋ ਗਿਆ, ਲੱਗਿਆ ਨਹੀਂ? ਪਰੇ ਹੋਇਆ।
ਹੱਥ ਨਹੀਂ ਕੰਮ ਕਰ ਰਹੇ ਸੀ।
ਕਿਉਂ? ਪੈਰ ਤੂੰ ਪੈਰਾਂ ਨਾਲ ਤੂੰ ਆਲੂ ਕਰਕੇ ਆਇਆ, ਹੱਥ ਕਾਹਤੋਂ ਨਹੀਂ ਕੰਮ ਕਰਦੇ?
ਹੱਥ ਠੰਡੇ ਪੈ ਗਏ।
ਇੱਕ ਲੱਗ ਗਿਆ।
ਹੂੰ।
ਇੱਕ ਮਿੰਟ ਆ ਫੜ ਕੈਮਰਾ ਇੱਧਰ ਨੂੰ ਕਰ, ਚੱਜ ਨਾਲ ਉਂਗਲੀਆਂ ਮੂਹਰੇ ਕਰ ਲਈ। ਓਏ ਤਾਂ ਪਰੇ ਹੋ ਜਾ, ਦੂਰ ਹੋ ਜਾ। ਬੱਲੂ ਬੱਤਰ ਆ ਕੀ ਕਰਤਾ ਤੈਂ? ਬੰਦ ਕਰ ਲਾ ਓਏ, ਭੈਣ ਜੋ ਇਹ ਨਹੀਂ ਲੱਗਦਾ। ਲਓ ਵੀ ਪੰਜਵਾਂ ਗੇੜਾ ਢੱਕੀ ਦਾ। ਪਹਿਲੇ ਗੇੜੇ 'ਚ ਸਭ ਤੋਂ ਆਇਆ ਆ ਆਲੂ ਕੱਟਣ ਵਾਲੀ ਫਿੰਗਰ ਵਾਲੀ ਮਸ਼ੀਨ, ਤੇ ਦੂਜੇ ਗੇੜੇ 'ਚ ਆਇਆ ਕੜਾਹੀ, ਤੀਜੇ ਗੇੜੇ 'ਚ ਆਈ ਮਿਕਸੀ, ਤੇ ਫੇਰ ਨਾ ਤਿੰਨੇ ਲੱਗਿਆ। ਹਾਂ ਨਾ ਫੇਰ ਤੀਏ ਗੇੜੇ 'ਚ ਆਏ ਸੀ ਝਾਮ, ਚੌਥੇ ਗੇੜੇ 'ਚ ਆਈ ਮਿਕਸੀ, ਪੰਜਵੇਂ ਗੇੜੇ 'ਚ ਹੁਣ ਲੈਣ ਚੱਲਿਆ ਅਖਬਾਰ। ਬਸ ਹੋਈ ਪਈ ਆ ਜੀ ਢੱਕੀ ਦੇ ਗੇੜੇ ਲਾ ਕੇ ਅੱਜ ਢੱਕੀ ਉਹ ਕਲਾਕਰ 'ਚ ਬਣੀ ਹੋਈ ਆ। ਲੋ ਚਲੋ ਕੋਈ ਨਹੀਂ, ਕਰਮਾਂ ਵਾਲੇ ਨੂੰ ਇੰਨੀ ਵਾਰ ਆਉਣ ਨੂੰ ਮਿਲਦਾ ਆ। ਲਾਈਟਾਂ ਲੂਟਾਂ ਲੱਗੀਆਂ ਦੇਖ ਲਓ, ਲਾਈਟਾਂ ਲੂਟਾਂ ਲੱਗੀਆਂ ਦੇਖ ਲਓ। ਇਹ ਮੈਨੂੰ ਪੀਸਾ ਲੱਗਦਾ ਆ, ਇਹ ਮੈਨੂੰ ਪੀਸਾ ਲੱਗਦਾ ਆ, ਕਿਹਾ ਸੀ ਨਾ ਐਂ। ਫਿਰ ਠੰਡ ਬਹੁਤ ਹੈ।
ਲਾਲ ਦਾ ਆਸ਼ਿਕ ਬੈਠਾ ਜੀ ਗੱਡੀ ਚਲਾਉਂਦਾ।
ਚੁੱਪ ਓਏ। ਫੇਰ ਆਪਾਂ ਨੂੰ ਉੱਥੋਂ ਚਾਬੀ ਇੱਕ ਨੇ ਚੱਕ ਲਿਆ ਯਾਰ।
ਚੱਕ ਲਿਆ ਹੁਣ ਮੈਂ।
ਮੈਨੂੰ ਮੂੰਹ ਤੋਂ ਆਉਂਦਾ ਹਾਲਿਆ।
ਭੈਣ ਦੇ ਯਾਰ, ਮੂੰਹ ਤੇ ਕਿਹੜਾ ਵਿੱਚ ਨਿਕਲ ਗਿਆ ਤੇਰਾ।
ਲਓ ਜੀ ਚਾਬੀ ਲੈ ਕੇ ਆਏ ਉੱਥੋਂ, ਚਾਬੀ ਚੱਕ ਲਈ। ਲੋ ਵੀ ਜਿੰਦਿਆਂ ਨੇ ਖਿੱਚ ਲਾਈ ਪਿਆ ਪੰਜਵੀਂ ਵਾਰ। ਹਾਏ ਪੁੱਠੀ ਚਾਬੀ ਲਾਤੀ, ਮੈਂ ਲੱਤ ਮਾਰਨੀ ਆ ਤੇਰੇ
ਉਹਦੀ ਭੈਣ ਚੋਦ ਉਹੀ ਭੌਂਕੀ ਚੱਲੇਗਾ।
ਉਈਆਂ। ਲੋ ਵੀ ਪੰਜਵੀਂ ਵਾਰ ਜਿੰਦੇ ਲਾਉਣੇ ਇੰਨੇ ਔਖੇ ਲੱਗ ਰਹੇ ਨੇ, ਇੰਨੇ ਔਖੇ ਲੱਗ ਰਹੇ ਨੇ, ਕੀ ਦੱਸਾਂ ਮੈਂ। ਰੋੜਾ
ਅਖਬਾਰ ਚੱਕ ਲੈ ਹੁਣ।
ਕਿੱਥੇ ਰੱਖੇ ਨੇ?
ਆ ਪਏ ਨੇ ਆਪਣੇ, ਚੱਕ ਕੇ ਬਾਹਰ ਲੈ ਜਾ, ਮੈਂ ਜਿੰਦਾ ਲੱਗਦਾ।
ਹਾਏ ਕੱਲ ਤੱਕ ਨਹੀਂ ਰਹਿਣਾ। ਹੋਰ ਸੁਣਾਓ ਮਿੱਤਰੋ, ਇੰਨੇ ਤੁਸੀਂ ਵੀਡੀਓ ਕਰੋ ਲਾਈਕ, ਬਲੌਗ ਨੂੰ ਕਮੈਂਟ ਕਰੋ, ਸ਼ੇਅਰ ਕਰੋ, ਕਰ ਲਓ ਸਬਸਕ੍ਰਾਈਬ। ਮਿਲਾਂਗੇ ਕੱਲ ਨਿਊ ਵਲੌਗ। ਮਜ਼ਾਕ ਕਰਦਾ ਹੈ ਤਾਂ ਬਹੁਤ ਕੁਝ ਹੋਣਾ ਤੁਹਾਨੂੰ ਜਾਣਨ ਦਾ ਘਰੇ ਹੁਣ ਮੈਨੂੰ ਸੁੱਕ ਸੁੱਕ ਵਿਛਾਉਣੀ ਆ ਜਾ ਕੇ, ਕਾਫੀ ਕੰਮ ਨੇ ਘਰੇ ਜਾਣ ਤੋਂ ਪਹਿਲਾਂ।
ਆ ਹਾਂ, ਉਹੀ ਗੱਲ ਕਰਦਾ।
ਘਾਬਰ ਨਾ। ਨਹੀਂ ਬਣਾਈ।
ਮੇਰਾ ਫੋਨ ਲਾ ਕੇ ਮੱਲ ਕਰੇ ਮੜਾ ਚਾਰਜ।
ਹਲਵਾਈ ਕਿਤੇ ਆਪਣੇ ਉੱਤੇ ਦੀ ਆ। ਆ ਵਾ ਢੱਕਣ ਲਾਈਟ ਵਿੱਚ ਮਾਰ ਯਾਰ, ਬਲੌਗ ਜੇ
ਬਾਲਪ੍ਰੀਤ ਤੋਂ ਜਾ ਯਾਰ, ਤੂੰ ਹੀ ਕੰਮ ਕਰੇਂਗਾ।
ਵਿੱਚ ਮਾਰਤੀ ਲੈ ਸਬਜ਼ੀ ਦੇਖੋ ਜੀ।
ਨਾ ਬਣਾ।
ਮੇਰੀ ਮੰਮੀ ਨੂੰ ਕਹਿੰਦਾ ਫੋਨ ਚਾਰਜ ਲਾ ਲਿਆ ਹੁਣੇ।
ਹਾਂ ਹਾਂ ਬਾਬੇ, ਐਨ ਪੂਰਾ।
ਗਾਇਸ, ਅਸੀਂ ਅੱਜ ਗੋਭੀ ਮਟਰ
ਕਿਆ ਹੁਣੇ ਲਾ ਦੋ। ਹਾਂਜੀ।
ਹੁਣ ਤੂੰ ਪ੍ਰਸ਼ਾਦਾ ਨਹੀਂ ਹੈ ਕੇ ਜਾਂਦਾ ਬਾਬੇ?
ਬਣਾਏ ਸੀ, ਤੁਸੀਂ ਛਕੋ।
ਮਿਸਕ ਵੈਜ ਆ।
ਅੱਛਾ।
ਆਲਾ ਬਾਬਾ ਸਿਆਣਾ ਉਹ ਗੁੱਟੇ ਵੇਚਦਾ, ਉਹਦੀ ਵੀਡੀਓ ਬਣਾ।
ਨਾ
ਮਨਦੀਪ ਫਿੱਲ।
ਓਏ ਬਸ ਹੁਣ ਨਾ ਬੋਲਿਓ ਬਸ, ਗਲਤ ਹੋ ਜਾਣਾ ਕੰਮ, ਕੰਮ ਗਲਤ ਹੋ ਜਾਣਾ, ਰਹਿਣ ਦੇ।
ਇੱਕ ਵਾਰੀ ਭਾਈ ਬਣ ਕੇ ਇਹ ਮੇਰਾ ਭਾਈ ਆ। ਬੋਲਣ ਦੇ ਅੰਦਰ ਗੋਲਾ ਯਾਰ।
ਨਹੀਂ ਰਹਿਣ ਦੇ, ਰਹਿਣ ਦੇ, ਟੱਕ ਲੋ ਮਾੜੀ ਗਏ, ਉਹ ਨਾ ਪੈ ਜਾਵੇ ਕਰ।
ਗਾਇਸ, ਗਾਇਸ,
ਮੈਂ ਆ ਕਰਿਆ ਤਾਂ ਯਾਰ ਬਸ ਕਰ।
ਤਾਰੀ ਮੰਮੀ ਵਲੌਗ ਬਣਾਉਂਦਾ। ਗਾਇਸ ਵੀਰੇ, ਗਾਇਸ ਵੀਰੇ, ਅੱਜ ਮੈਂ ਗੱਟੂ ਵੇਚਣ ਆਈ ਸੀ ਤੇ
ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ, ਔਰ ਲੈ ਕੇ ਮੋਟੀ ਦੀ ਤੇ ਇੱਕ ਤੀਵੀਂ।
ਮੋਟੀ ਜੀ, ਹਾਏ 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 ਹਾਏ, ਮੋਟੀ ਜੀ।
ਮੋਟੀ ਜੀ ਦੀ। ਹਾਏ ਹਾਏ, ਡਾਕਟਰ ਲੜਾਈ ਹੋ ਜੂਗੀ, ਕੋਈ ਫਾਇਦਾ ਨਹੀਂ ਉਰੇ।
ਔਰੇ ਟਾਂਗਾ ਹੜ ਸਕਦੀਆਂ ਨੇ, ਸਿਰ ਪਾੜ ਸਕਦੇ ਨੇ, ਉਰੇ ਐ ਨਹੀਂ ਕਹਿਣਾ।
ਮੈਂ ਤਾਂ ਇੱਧਰੋਂ ਹੱਥ ਫੜ ਕੇ ਬਹਿ ਜਾ, ਗਿਰ ਜਾਣਾ ਇਹਨਾਂ ਤੈਨੂੰ ਦੱਸਤਾ ਮੈਂ। ਜੋ ਤਾਂ ਡੋਰ ਲੈਣੀ ਹੈ, ਸੂਮੋ ਫਿਲ ਆ ਮਿਲਦੀ ਆ। ਆ ਉਰੇ ਇੱਕ ਐਵੇਂ ਕਰਦਾ ਸੂਮੋ ਫਿਲ।
ਬੰਦਾ ਲੱਭ ਰਿਹਾ ਸੀ ਉਹ ਵੀ ਬੰਦਾ ਕਿੱਥੇ ਆ, ਇਹ ਪ੍ਰੋਡਕਟ ਕਿੱਥੇ ਆ, ਉਹ ਦੇਖ ਰਿਹਾ ਸੀ ਸੈਂਪਲ।
ਡਾਕਟਰ ਸਬਜ਼ੀ ਬੱਲੀ ਵੀ ਦਿਖਾ ਦੇ।
ਆ ਲੈ ਮਿਕਸ ਵੈਜ।
ਖੁਦ ਤੁਹਾਡੇ ਟੱਬਰ ਨੇ ਦੇਖੇ ਨੇ।
ਉਹ ਯਾਰ ਇੱਧਰ ਮਾਰ ਲੈਦਾ ਉਹ ਐ
ਤੇਰੀ ਮੰਮੀ ਦਾ
ਐ
ਉਹ ਇਹਦਾ ਕੁਝ ਨਹੀਂ
ਖਾਸਾ ਭਾਈ
ਓਏ
ਹੁੰਦਾ।
ਇਹ ਕਹਿੰਦਾ ਤੁਹਾਡਾ ਟੱਬਰ ਹਾਏ।
ਤੂੰ ਉਰੋਂ ਨਿਕਲਦਾ ਬੰਦਾ, ਅੰਦਰ ਚੱਲ ਚੱਲ ਚੱਲ। ਹੋਰ ਬੇਇੱਜ਼ਤੀ ਸੁਣ ਲੇਗਾ ਉਹਦੀ। ਓਏ ਹੋਰ ਲਾਈਟ ਲਾ ਲਓ ਜਿਹਦੇ ਕੋਲ ਹੈਗਾ ਫੋਨ ਯਾਰ।
ਮੈਂ ਚਾਰਜ ਲਾਉਣਾ ਭੇਜਿਆ।
ਮੇਰੇ ਕਿੰਨੇ ਕਿ ਮੇਰੇ ਚਲਾਉਂਦਾ ਹੀ ਨਹੀਂ।
ਜੋਤ ਲਾਈ ਓਏ।
ਹਾਂ, ਤੂੰ ਗੱਲ ਵੀਡੀਓ ਲੈ।
ਨਹੀਂ, ਲਾਈਟਾਂ ਲਾਉਣਾ ਤਾਂ ਫਾਇਦਾ ਵੀ ਕੁੜੀ ਛੇਤੀ ਉੱਪਣ ਲੱਗੀ ਆ, ਖੜ ਜਾ, ਗਰਮ ਤਾਂ ਹੋ ਲੈਣ ਦੋ।
ਐ ਨਹੀਂ ਕਿਹਾ ਯਾਰ ਵੀਰੇ, ਆਏ ਦੇਖ ਦੀਸ਼ੇ ਨੇ ਵੀਰੇ।
ਉਹ ਯਾਰ ਮੈਂ ਤੈਨੂੰ ਐ ਥੋੜੀ ਕਿਹਾ ਯਾਰ, ਤੂੰ ਆ ਮੇਰੇ ਗੱਲ ਪੈਣਾ ਯਾਰ।
ਉਹ ਯਾਰ ਇਹਦਾ ਕੜਸੀ ਫੇਰ ਨੂੰ ਕਿਹਾ ਉਹਨੇ ਤੁਹਾਨੂੰ, ਐ
ਹਾਂ।
ਆ ਲੈ ਮੈਂ ਬੰਦ ਕਰ ਲੈਣਾ ਯਾਰ ਦੀਸ਼ੇ।
ਥੋੜ੍ਹਾ ਕਿਹਾ ਵੀ ਠੰਡੀ ਜੇ ਫੇਰੀ।
ਹਾਂਜੀ ਗਾਇਜ਼, ਗੁੱਡ ਮਾਰਨਿੰਗ ਹੋ ਚੁੱਕੀ ਆ ਤੇ ਹੱਸਦੇ ਹਸਾਉਂਦੇ ਅਸੀਂ ਆ ਗਏ ਸੀ ਰਾਤ ਘਰ। ਘਰ ਆ ਕੇ ਮੈਂ ਸੌਂ ਗਿਆ। ਮੈਨੂੰ ਐ ਸੀ ਮੈਂ ਰਾਤ ਕਲਿੱਪ ਕੱਢੂੰਗਾ, ਬਟ ਯਾਰ ਨਹੀਂ ਨਿਕਲੀ। ਮੈਂ ਫੋਨ ਤੋਂ ਪੇਪਰ ਪਰ ਪੇਪਰ ਪੜ੍ਹ ਰਿਹਾ ਸੀਗਾ, ਬੋਹਰ ਮਾਡਲ ਸਮਝ ਰਿਹਾ ਸੀਗਾ YouTube ਤੋਂ, ਤੇ ਉਹ ਵੀ ਜ਼ਰੂਰੀ ਸੀ। ਅੱਜ ਮੇਰਾ ਪੇਪਰ ਆ ਕੈਮਿਸਟ ਦਾ, ਕੈਮਿਸਟਰੀ ਦਾ। ਤੇ ਜਿਹਨੂੰ ਜਿਹਨੂੰ ਵਲੌਗ ਇੱਥੇ ਤੱਕ ਵਧੀਆ ਲੱਗਿਆ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਤੁਹਾਡਾ ਭਰਾ ਜਲਦੀ ਤੋਂ ਜਲਦੀ ਚੈਨਲ ਮੋਨੋਟਾਈਜ਼ ਕਰ ਸਕੇ ਤੇ ਡੇਲੀ ਵਲੌਗ ਆਉਂਦੇ ਰਹਿਣਗੇ। ਤੇ ਅੱਜ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਆ ਵੀ ਆਪਾਂ ਨੂੰ ਚਾਰ ਮੰਥ ਰੈਗੂਲਰਲੀ ਹੋ ਚੁੱਕੇ ਆ ਵਲੌਗਿੰਗ ਕਰਦਿਆਂ ਨੂੰ, ਬਿਨ ਨਾਗੇ ਟਾਈਮ ਟੂ ਟਾਈਮ ਵਲੌਗ। ਇੱਕ ਅੱਧਾ ਦਿਨ ਹੀ ਹੋਇਆ ਵਾ ਜਿੱਥੇ ਮੈਂ ਵਲੌਗ ਲੇਟ ਕੀਤਾ ਵਾ। ਤੇ ਪੰਜ ਸਤੰਬਰ ਤੋਂ ਪਹਿਲਾਂ ਵਲੌਗ, ਪੰਜ ਜਾਣੀ ਵਲੌਗ ਪਹਿਲਾਂ ਦੇ ਸ਼ੁਰੂ ਸੀ, ਚਾਰ ਸਤੰਬਰ ਪਤਾ ਨਹੀਂ ਕਿੰਨੀ ਨੂੰ ਇੱਕ ਗੈਪ ਪੈ ਗਿਆ ਸੀਗਾ। ਫਿਰ ਪੰਜ ਸਤੰਬਰ ਨੂੰ ਆਪਣਾ ਪਹਿਲਾ ਵਲੌਗ ਟਾਈਮਿੰਗ 'ਤੇ ਸੱਤ ਵਜੇ ਸ਼ੁਰੂ ਕਰਿਆ ਮੈਂ। ਪੰਜ ਛੇ ਪੰਜ ਦਸੰਬਰ, ਪੰਜ ਸਤੰਬਰ, ਪੰਜ ਅਕਤੂਬਰ ਇੱਕ ਮਹੀਨਾ, ਛੇ ਪੰਜ ਦਸੰਬਰ ਦੋ ਮਹੀਨਾ, ਪੰਜ ਨਵੰਬਰ ਦੋ ਮਹੀਨਾ, ਛੇ ਨਵੰਬਰ ਤਿੰਨ ਮਹੀਨਾ, ਪੰਜ ਨਵੰਬਰ ਤਿੰਨ ਮਹੀਨੇ, ਪੰਜ ਦਸੰਬਰ ਤਿੰਨ ਮਹੀਨੇ ਅਤੇ ਪੰਜ ਜਨਵਰੀ ਚਾਰ ਮਹੀਨੇ ਅਤੇ ਅੱਜ ਪੰਜ ਜਨਵਰੀ ਆ। ਸਾਰਿਆਂ ਨੂੰ ਕੰਗ੍ਰੈਚੁਲੇਸ਼ਨਸ ਅਤੇ ਜਿੰਨੇ ਵੀ ਮੈਨੂੰ ਵਧਾਈਆਂ ਦੇਣਗੇ ਉਹਨਾਂ ਨੂੰ ਸਾਰਿਆਂ ਨੂੰ welcome. ਆਪਾਂ ਨੂੰ ਚਾਰ ਮੰਥ ਹੋ ਚੁੱਕਿਆ ਵਲੋਗਿੰਗ 'ਚ ਅਤੇ ਆਪਾਂ ਇੱਕ ਸੌ ਤਰਵੰਜਾ ਸਬਸਕ੍ਰਾਈਬਰਸ ਆਪਣੇ ਨਾਲ ਜੋੜੇ ਆ, ਜਿਹੜੇ ਆਪਾਂ ਨੂੰ ਪ੍ਰੇਮ ਕਰਦੇ ਆ ਅਤੇ ਜਿਹੜੇ ਵਲੋਗ ਦੇਖਦੇ ਆ ਆਪਣੇ ਅਤੇ ਉਹਨਾਂ ਨੂੰ ਲਾਈਕ ਕਰਦੇ ਆ ਅਤੇ ਕਮੈਂਟ ਕਰਦੇ ਆ ਅਤੇ ਸਬਸਕ੍ਰਾਈਬ ਕਰਦੇ ਆ, ਜੋ ਕਿ ਮੇਰੇ ਬਹੁਤ ਦਿਲ ਦੇ ਕਰੀਬ ਨੇ। ਅਤੇ ਆਪਣੀ ਫਾਈ ਫੈਮਿਲੀ ਨੂੰ, ਇੰਨੀ ਗਿੱਲ ਫੈਮਿਲੀ ਨੂੰ ਜਲਦੀ ਤੋਂ ਜਲਦੀ ਵਧਾਓ ਤਾਂ ਜੋ ਤੁਹਾਡਾ ਭਰਾ ਤੁਹਾਡੇ ਲਈ ਵਧੀਆ ਵਧੀਆ ਕੰਟੈਂਟ ਲੈ ਕੇ ਆ ਸਕੇ। ਅਤੇ ਕੰਟੈਂਟ ਅਸੀਂ ਇੰਸਟਾਗ੍ਰਾਮ 'ਤੇ ਹੀ ਪਾਉਂਦੇ ਹਾਂ, ਉੱਥੇ ਵੀ ਜਾ ਕੇ ਚੈੱਕ ਕਰਿਓ ਅਤੇ ਇੰਸਟਾਗ੍ਰਾਮ ਵਾਲਿਆਂ ਨੂੰ ਕਹਾਂਗੇ ਵੀ ਤੁਸੀਂ ਯੂਟਿਊਬ 'ਤੇ ਜਾ ਕੇ ਚੈੱਕ ਕਰੋ ਤਾਂ ਜੋ ਤੁਹਾਡਾ ਭਰਾ ਜਲਦੀ ਤੋਂ ਜਲਦੀ ਚੈਨਲ ਨੂੰ ਕਰ ਲਵੇ ਮੋਨੋਟਾਈਜ਼ਡ ਅਤੇ ਤੁਹਾਨੂੰ ਅੱਗੇ ਹੋਰ ਅਚੀਵਮੈਂਟਸ ਕਰਕੇ ਦਿਖਾਵਾਂਗੇ। ਮੇਨ ਪ੍ਰੋਪਰ ਆਪਣਾ ਇਹੀ ਆ ਵੀ ਚੈਨਲ ਨੂੰ ਮੋਨੋਟਾਈਜ਼ ਕਰਨਾ ਵਾ। ਅਤੇ ਬਾਕੀ ਗੱਲਾਂ ਨਾ ਸਾਰੀਆਂ ਇਹ ਨੇ, ਮਤਲਬ ਜਿਵੇਂ ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਆ, ਆਪਣੇ ਪੰਥ ਦੇ ਬਾਲੀ, ਜ਼ੁਲਮਾਂ ਦੇ ਸ਼ਿਕਾਰੀ, ਦੀਨ ਦਿਆਲੂ ਕਿਰਪਾਲੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਅੱਜ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਵੀ ਤੇ ਲੱਖ ਲੱਖ ਮੁਬਾਰਕਾਂ ਦੇ ਨਾਲ ਨਾਲ ਸਾਰਿਆਂ ਨੂੰ ਵਧਾਈਆਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ। ਹੋਰ ਕੀ ਕਹਿਣਾ ਸੀ ਮੈਂ? ਰਾਤ ਆਪਾਂ ਗੁਰਦੁਆਰੇ ਤਾਂ ਨਹੀਂ ਸੌਂਏ ਕਿਉਂਕਿ ਅੱਜ ਪੇਪਰ ਆ ਅਤੇ ਆ ਕੇ ਅਸੀਂ ਢੱਕੀ ਤੋਂ ਮੈਂ ਨੇ ਆ ਕੇ ਜਦੀ ਸੁੱਕ ਵਿਛਾਤੀ ਸੀ। ਚਾਰਜਰ ਮੈਂ ਨਾਲ ਲੈ ਗਿਆ ਸੀ, ਫੋਨ ਮੈਂ ਨਾਲ ਲੈ ਗਿਆ ਸੀ, ਤਾਂ ਕਰਕੇ ਉਹ ਸਬਜ਼ੀ ਵਾਲੀ ਕਲਿੱਪ ਬਣ ਗਈ। ਚਲੋ ਅਤੇ ਜੋ ਹੁਣ ਅੱਗੇ ਕਰਨਾ ਆ, ਜੋ ਕਰਨਾ ਵਾ ਤੁਹਾਨੂੰ ਮੈਂ ਦਿਖਾਉਂਦਾ ਅਤੇ ਵਲੋਗ ਐਡਿਟ ਕਰੂੰਗਾ। ਸੋ ਹਾਂਜੀ, ਚਾਹ ਆਪਣੀ ਆ ਚੁੱਕੀ ਆ, ਫਰੈਸ਼ ਹੋ ਚੁੱਕੇ ਆ। ਅਤੇ ਗੱਲ ਹੈ ਇੱਦਾਂ ਵੀ ਯਾਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਧਰਮ ਤੋਂ ਚਾਰੇ ਪੁੱਤ ਵਾਰਤੇ, ਮਾਂ ਵਾਰਤੀ, ਬਾਪ ਵਾਰਤਾ, ਆਪਣਾ ਆਪ ਵਾਰਤਾ। ਸੋ ਗੱਲ ਇਹ ਆ ਸੋਚਣ ਵਾਲੀ ਵੀ ਉਹਨਾਂ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ ਆਪਣੇ ਪਿੱਛੇ ਅਤੇ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਮੈਨੂੰ ਮੈਂ ਵੀ ਹਾਨੇ ਪਿੱਛੇ ਆਉਣਾ ਆ, ਸਭ ਤੋਂ ਪਹਿਲਾਂ ਮੈਂ ਆਪਣੇ 'ਤੇ ਇਹ ਗੱਲ ਲਾਗੂ ਕਰਦਾ ਹਾਂ ਵੀ ਨਾ ਉਹਨਾਂ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ, ਆਪਾਂ ਮੁੱਲ ਨਹੀਂ ਪਾਇਆ ਅਤੇ ਇਹ ਮੁੱਲ ਪਾਉਣਾ ਜ਼ਰੂਰੀ ਆ।
ਜੋ ਮੈਨੂੰ ਲੱਗਦਾ ਵੀ ਮੁੱਲ ਪੈਣਾ ਚਾਹੀਦਾ ਧਰਮ ਦਾ। ਨਹੀਂ, ਮੁੱਲ ਨਹੀਂ ਪੈਣਾ ਚਾਹੀਦਾ, ਜੋ ਕਿ ਉਹਨਾਂ ਦੀ ਸ਼ਹਾਦਤਾਂ ਅਨਮੋਲ ਨੇ, ਮੁੱਲ ਤਾਂ ਉਹਨਾਂ ਦਾ ਕੀ ਪੈਣਾ। ਯਾਨੀ ਛਿਆਨਵੇਂ ਕਰੋੜੀ ਖਾਲਸਾ ਬਣਨਾ ਚਾਹੀਦਾ, ਖਾਲਿਸਤਾਨ ਬਣਨਾ ਚਾਹੀਦਾ। ਜੋ ਮੈਂ ਗਲਤ ਮਲਤ ਬੋਲਿਆ ਸੋ ਮਾਫ ਕਰਿਓ, ਹੱਥ ਬੰਨ੍ਹ ਕੇ ਮਾਫੀ ਆ ਜੇ ਕੁਛ ਗਲਤ ਲਫ਼ਜ਼ ਨਿਕਲ ਗਿਆ ਹੋਵੇ ਜ਼ੁਬਾਨ 'ਚੋਂ। ਐਡੇ ਹੈ ਨਹੀਂ ਆਪਾਂ ਵੀ ਉਹਨਾਂ ਦੀ ਤਾਰੀਫ 'ਚ ਵੀ ਸ਼ਬਦ ਬੋਲ ਸਕੀਏ। ਸੋ ਹਾਂਜੀ ਗਾਈਸ, ਬੈਠਾ ਬੈਠਾ ਸੋਚਦਾ ਰਿਹਾ ਕੁਛ ਨਾ ਕੁਛ, ਬਟ ਸਮਝਦਾਰੀ ਵਾਲੀ ਗੱਲ ਇਹ ਆ ਵੀ ਨਹਾ ਧੋ ਕੇ ਅੱਜ ਆਪਾਂ
ਹੁਕਮੀ ਹੋਵਨ ਕੀਚ ਹੁਕਮੀ ਵਡਿਆਈ, ਹੁਕਮੀ ਉਤਮ ਨੀਚ, ਹੁਕਮ ਲਿਖੇ ਸਭ ਵਾਜੈ, ਨਾ ਹੁਕਮੀ ਬਖਸ਼ੀਸ਼।
ਗੁਰੂ ਘਰ ਮੱਥਾ ਟੇਕ ਕੇ ਆਈਏ, ਪਰਮਾਤਮਾ ਦਾ ਨਾਮ ਧਿਆਈਏ ਅਤੇ ਪਰਮਾਤਮਾ ਨੂੰ ਯਾਦ ਕਰੀਏ ਵੀ ਹੇ ਪਰਮਾਤਮਾ, ਜੋ ਤੈਂ ਮੈਨੂੰ ਜ਼ਿੰਦਗੀ ਦਿੱਤੀ ਆ, ਇਹ ਜ਼ਿੰਦਗੀ ਤੇਰੀ ਆ, ਸਕਸੈਸ ਵੀ ਤੂੰ ਕਰਨਾ, ਖਰਾਬ ਵੀ ਤੂੰ ਕਰਨਾ, ਸਮਝਾਉਣ ਵਾਲਾ ਵੀ ਤੂੰ ਹੀ ਆ, ਪਰਖਣ ਵਾਲਾ ਵੀ ਤੂੰ ਹੀ ਆ।
ਹੁਕਮ ਸਭ ਵਾਜੈ, ਹੁਕਮੈ ਅੰਦਰ ਸਭ ਬਾਹਰ ਹੁਕਮ ਨਾ ਕੋਇ ਨਾਮ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਕੋਈ ਕਵੈ ਕੋ ਤਾਣ ਹੋਵੈ ਕਿਸੈ ਤਾਣ ਗਾਵੇ ਕੋ ਦਾਤ ਜਾਣੈ ਨਿਸ਼ਾਨ, ਗਾਵੇ ਕੋ ਗੁਣ ਕੈ ਗਾਵੇ ਕੋ ਦੇਵ ਗਾਵੇ ਕੋ ਸਾਹਿਬ ਕਰੇ ਗੁਣ ਕੇ, ਗਾਵੇ ਕੋ ਪੀਰ ਸਿਫਤ ਗਾਵੇ ਕੋ ਵੇਖ ਵੇਖ ਗਾਵੇ ਕੋ ਵੇਖੈ ਆਸ ਕਥਨਾ ਕਥਨ ਨਾਵੈ ਲੋਕ ਗਾਵੇ ਕਥ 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 ਕੋਟ ਕੋਟ ਕਥ ਕਥ ਵਾਹਿ ਕਰੇ।
ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਵੀ ਮੈਂ ਸੁਣਿਆ ਕਿਸੇ ਤੋਂ ਗੁਰੂ ਗੋਬਿੰਦ ਸਿੰਘ ਵੀ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਇੱਦਾਂ ਵਚਨ ਹੋਏ ਹੋਏ ਆ ਵੀ ਜੇ ਮੇਰਾ ਸਿੱਖ ਸੱਠ ਸਾਲ ਤੋਂ ਪਹਿਲਾਂ ਇੱਥੇ ਆਊਗਾ ਤਾਂ ਕੀ ਸੀ, ਭੁੱਲ ਗਿਆ ਮੈਂ, ਸੌਰੀ ਸੌਰੀ ਸੌਰੀ, ਮਾਫ ਕਰਿਓ।
ਜੇ ਅੰਤਰ ਖਾਏ ਖਾਏ ਹੁਕਮੈ ਹੁਕਮ ਚਲਾਏ ਰਾਉ ਨਾਨਕ ਲਿਖਿਆ ਪ੍ਰਭਾਉ ਸਾਚੇ ਭਰੋਸੇ ਸੁਣੈ ਭਖੇ ਭਾਉ ਵਿਸਾਉ ਰਾਖੇ ਹੋਂਗੇ ਤੇ ਕਰੇ ਕਰਤਾਰ।
ਜਗਦੀਸ਼ ਤੋਂ ਸੁਣੀ ਸੀ ਇਹ ਗੱਲ ਮੈਂ ਪੂਰੀ ਪ੍ਰੋਪਰ, ਮੈਨੂੰ ਯਾਦ ਨਹੀਂ ਆ ਰਹੀ
ਤੇ ਤੇ ਰੱਖੀਏ ਦਰਬਾਰ ਮੂੰਹ ਕੀ ਬੋਲਣਾ ਮੇਰੀ ਮੇਰੇ ਪਿਆਰਾ ਅੰਮ੍ਰਿਤ ਵੇਲਾ।
ਨਾ। ਵੀ ਜੇ ਮੇਰਾ ਸਿੱਖ ਸੱਠ ਸਾਲ ਤੋਂ ਪਹਿਲਾਂ ਸ਼੍ਰੀ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਆਊਗਾ ਤਾਂ ਉਹਨੂੰ ਮੈਂ ਦਰਸ਼ਨ ਦੀਦਾਰੇ ਦਊਂਗਾ ਅਤੇ ਚੌਵੀ ਚੋਂ ਸੋਲਾਂ ਪਤਾ ਨਹੀਂ ਅਠਾਰਾਂ ਘੰਟੇ ਪਰਮਾਤਮਾ ਜੀ ਉੱਥੇ ਹਾਜ਼ਰ ਨਾਜ਼ਰ ਰਹਿੰਦੇ ਆ, ਗੁਰੂ ਗੋਬਿੰਦ ਸਿੰਘ ਜੀ
ਅੰਮ੍ਰਿਤ ਵੇਲਾ ਸੱਚ ਨਾਉ ਵੇਚੈ। ਅੰਮ੍ਰਿਤ ਵੇਲਾ ਸੱਚ ਨਾਉ ਵੇਚੈ। ਨਾਨਕ ਜਾਣੀਐ। ਕਿਤੈ ਨਾ ਸਭੀ ਹੁਕਮੈ ਦਾਨ ਕੇ ਭਾਉ। ਦੁਖ ਪਰਹਰ ਸੁਖ ਘਰ ਲੈ ਜਾਏ।
ਉੱਥੇ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ।
ਗੁਰੂ ਹੁਕਮੈ ਕਰਿਆ ਸਮਾਈ।
ਅਤੇ ਉੱਥੇ ਨਾ ਪਹਿਲਾਂ ਜਦ ਮਤਲਬ ਗੁਰੂ ਜੀ ਨੇ
ਕੇਸਰ ਗੁਰੂ ਗੋਰਖ ਵਰਨਾ ਸਰਬ ਤੇ ਕੀ ਹੋਇ ਕਾਇਆ ਗਹਿਣਾ ਕਥਨ ਨ ਜਾਈ। ਵਾਹਿ ਤੇ ਵਡਿਆਈ ਸਭ ਆਸੁ ਮੈਂ ਵਿਸਰ
ਸਰੀਰ ਛੱਡਿਆ ਸੀ, ਮਤਲਬ ਸਰੀਰ ਸੱਚਖੰਡ ਗਏ ਸੀ, ਉਦੋਂ ਗੁਰੂ ਜੀ ਨੇ ਬਚਨ ਹੋਏ ਸੀ ਵੀ ਜਿਹੜਾ ਇੱਥੇ ਮੇਰੀ ਸਥਾਨ ਬਣਾਊਗਾ ਉਹਦੀਆਂ ਪੀੜ੍ਹੀਆਂ ਪੀੜ੍ਹੀਆਂ ਉਹਦੀਆਂ ਮਤਲਬ ਪੁਸ਼ਤਾਂ ਖਤਮ ਹੋ ਜਾਣਗੀਆਂ।
ਜਿਉ ਔਰ ਮਾਤਾ ਮਾਤਾ
ਫਿਰ ਮਹਾਰਾਜਾ ਰਣਜੀਤ ਸਿੰਘ ਜੀ ਉੱਥੇ ਗਏ, ਉਹਨਾਂ ਨੇ ਉੱਥੇ ਜਗ੍ਹਾ ਬਣਾਈ ਅਤੇ ਫਿਰ ਤੁਹਾਨੂੰ ਪਤਾ ਹੀ ਆ ਮਹਾਰਾਜਾ ਰਣਜੀਤ ਸਿੰਘ ਦੀਆਂ ਪੀੜ੍ਹੀਆਂ ਨਾਲ ਕੀ ਹੋਇਆ।
ਮਾਤਾ ਮਾਤਾ ਤੇਰੀ ਗੁਰੂ ਕੀ ਸਿੱਖ ਸੁਣੇ ਗੁਰਾਂ ਗੁਰੂ ਕੀ ਸਿੱਖ
ਅਤੇ ਮਹਾਰਾਜਾ ਰਣਜੀਤ ਸਿੰਘ ਨੇ ਉੱਥੇ ਇਹ ਗੱਲ ਕਹੀ ਸੀ, ਜਦ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦੱਸਿਆ ਗਿਆ ਵੀ ਜਿਹੜਾ ਇੱਥੇ ਸਥਾਨ ਬਣਾਊਗਾ ਉਹਦੀਆਂ ਪੀੜ੍ਹੀਆਂ ਖਤਮ ਹੋਣਗੀਆਂ, ਅਤੇ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਜਿਹਨੇ ਆਪਣਾ ਸਾਰਾ ਪਰਿਵਾਰ ਹੀ ਵਾਰਤਾ ਨਾ ਸਿੱਖੀ ਲਈ, ਉਹਦੇ ਲਈ ਮੇਰੀਆਂ ਪੀੜ੍ਹੀਆਂ ਕੀ ਨੇ।
ਦਾਤਾ ਸੋ ਸਰਣ ਜੇ
ਸੋ ਗੱਲ ਇਹ ਆ ਵੀ ਸਿੱਖੀ ਦੀ ਦ੍ਰਿੜਤਾ ਜ਼ਰੂਰੀ ਆ, ਪਿਆਰ ਹੋਣਾ ਜ਼ਰੂਰੀ ਆ ਸਿੱਖੀ ਪ੍ਰਤੀ।
ਤੇ ਜਦ ਨਾ ਸੰਤ ਭਿੰਡਰਾਂ ਜੀ ਵਾਲੇ, ਸੰਤ ਜਰਨੈਲ ਸਿੰਘ ਭਿੰਡਰਾਂ ਜੀ ਵਾਲੇ ਦਾ ਬਾਬਾ ਜੀ ਦਾ ਸਮਾਂ ਸੀ ਨਾ, ਉਦੋਂ ਬਾਬਾ ਜੀ ਨੂੰ ਕੋਈ ਪੁੱਛਦਾ ਵੀ ਤੁਹਾਡੇ ਨਾਲ ਗਾਤਰੇ ਵਾਲੇ ਸਿੰਘਾਂ ਦੇ ਨਾਲ ਨਾਲ ਨਾਲੇ ਆ ਮੋਨੇ ਘੋਨੇ ਵੀ ਫਿਰੀ ਜਾਂਦੇ। ਗੁਰੂ ਸੰਤ ਬਾਬਾ ਜਰਨੈਲ ਭਿੰਡਰਾਂ ਸਿੰਘ ਜੀ ਵਾਲੇ ਨੇ ਕਿਹਾ ਸੀ ਵੀ ਇਹ ਮੇਰੀਆਂ ਤੋਪਾਂ ਨੇ, ਜਿੱਥੇ ਤੁਸੀਂ ਨਹੀਂ ਚੱਲਣਾ ਨਾ ਉੱਥੇ ਇਹਨਾਂ ਨੇ ਚੱਲ ਜਾਣਾ। ਸੋ ਕਿਸੇ ਨੂੰ ਅੰਡਰ ਐਸਟੀਮੇਟ ਨਾ ਸਮਝਿਆ ਕਰੋ, ਅਗਲਾ ਕੋਈ ਨਹੀਂ ਪਤਾ ਕਿੰਨਾ ਗਿਆਨ ਚੱਕੀ ਫਿਰਦਾ ਹੋਵੇ। ਪਰ ਜੋ ਮੈਨੂੰ ਤਾਂ ਕੁਛ ਨਹੀਂ ਪਤਾ, ਜਾਣੀ ਮੈਂ ਵੀ ਇਹ ਸੁਣੀਆਂ ਸੁਣਾਈਆਂ ਗੱਲਾਂ ਨੇ, ਪਰ ਜਿੰਨਾ ਵੀ ਦੱਸਿਆ ਮੈਂ, ਜੇ ਜੋ ਕੁਛ ਵੀ ਗਲਤ ਲੱਗਦਾ ਵਾ ਜਾਂ ਕੁਛ ਗਲਤ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ ਕਰਿਓ, ਕਿਉਂਕਿ ਨਿਮਾਣਾ ਆ, ਮੇਰੇ ਤੋਂ ਗਲਤ ਸ਼ਬਦ ਬੋਲਿਆ ਜਾ ਸਕਦਾ ਹੈ। ਮੇਰੀ ਕੋਈ ਜੀਭ ਏਡੀ ਸੁੱਚੀ ਹੈ ਨਹੀਂ ਵੀ ਇਹਨਾਂ ਦੀ ਮੈਂ ਗੱਲ ਕਰ ਸਕਾਂ, ਪਰ ਮੈਂ ਤੁਹਾਨੂੰ ਦੱਸ ਸਕਦਾ ਹਾਂ। ਕੋਈ ਨਹੀਂ ਜੀ, ਪਰਮਾਤਮਾ ਜੀ ਦੇ ਕਰ ਲਓ ਦਰਸ਼ਨ ਗੁਰੂ ਜੀ ਦੇ, ਤੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਅੱਜ ਪੇਪਰ ਦੇਣ ਜਾਂਦੇ ਹਾਂ ਤੇ ਦੇਖਦੇ ਹਾਂ ਅੱਗੇ ਕੀ ਬਣਦਾ ਕੀ ਨਹੀਂ। ਸਾਢੇ ਛੇ ਹੋ ਚੁੱਕੇ ਆ, ਪੇਪਰ ਦੀ ਟਾਈਮਿੰਗ ਹੈਗੀ ਆ ਡੇਢ ਤੋਂ ਸਾਢੇ ਚਾਰ, ਤਿੰਨ ਘੰਟੇ। ਚਲੋ ਅੱਗੇ ਦੇਖਦਾ ਮੈਂ ਵੀ ਮੇਰੀ ਤਾਂ ਸਲਾਹ ਹੈਗੀ ਆ ਨਹਾ ਧੋ ਕੇ ਸਾਢੇ ਕੁ ਸੱਤ ਤੁਰਨ ਦੀ, ਬਾਕੀ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਸੋ ਹਾਂਜੀ ਗਾਇਸ, ਅੱਖ ਲੱਗ ਗਈ ਸੀ, ਦਿਨ ਚੜ੍ਹ ਚੁੱਕਿਆ ਬਾਹਰ, ਐਕਸਟ੍ਰੀਮਲੀ ਅੱਠ ਵੱਜ ਚੁੱਕੇ ਆ। ਬਸ ਹੁਣ ਨਹਾ ਧੋਣਾ, ਮੈਨੂੰ ਐ ਸੀ ਸਾਢੇ ਸੱਤ ਨਿਕਲੂਗਾ ਪਰ ਨਹੀਂ ਨਿਕਲ ਹੋਇਆ, ਬਸ ਹੁਣ ਨਹਾ ਧੋ ਕੇ ਨਿਕਲ ਯਾਰ, ਮਾਫ ਕਰਿਓ, ਮਤਲਬ ਸ਼ੌਕ ਵਾਲਾ ਹੋ ਗਿਆ ਆਹ ਤਾਂ ਕੰਮ। ਚਲੋ ਕੋਈ ਨਹੀਂ, ਮੈਂ ਜਲਦੀ ਜਲਦੀ ਨਹਾ ਨਹਾ ਧੋਣਾ, ਫਰੈਸ਼ ਫਰੁਸ਼ ਤਾਂ ਹੋਇਆ ਹੀ ਮੈਂ ਆਇਆ, ਬਰੱਸ਼ ਬਰੁਸ਼ ਕਰਕੇ ਨਹਾ ਧੋ ਕੇ ਫਿਰ ਮੈਂ ਨਿਕਲਣਾ ਕਾਲਜ ਨੂੰ। ਤੇ ਚੰਗਾ ਜੀ, ਅੱਜ ਦਾ ਵਲੌਗ ਕਰਦੇ ਹਾਂ ਇੱਥੇ ਐਂਡ। ਜੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਦੇ ਨਿਊ ਵਲੌਗ ਚ। Okay bye, Tata.